ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਮੇਰੇ ਨਾਲ ਨੇ ਨਰੇਸ਼ ਪਠਾਨੀਆ ਤੇ ਅਸੀਂ ਪਹੁੰਚੇ ਹੋਏ ਹਾਂ ਛਿੱਤਕੁਲ ਤੇ ਇੱਥੋਂ ਹੁਣ ਸਫ਼ਰ ਅਸੀਂ ਸ਼ੁਰੂ ਕਰਾਂਗੇ ਅੱਗੇ ਕਲਪਾ ਦਾ ਤੇ ਕਲਪਾ ਤੋਂ ਅੱਗੇ ਪੂਹ ਹੁੰਦੇ ਹੋਏ ਸਾਡੀ ਕੋਸ਼ਿਸ਼ ਹੈਗੀ ਹੈ ਕਿ ਅੱਜ ਰਾਤ ਅਸੀਂ ਨਾਕੋ ਪਹੁੰਚੀਏ। ਤੇ ਹੁਣ ਇੱਥੋਂ ਛਿੱਤਕੁਲ ਤੋਂ ਸ਼ੁਰੂ ਕਰਦੇ ਹਾਂ ਸਫ਼ਰ। ਵੈਸੇ ਪਿੰਡ ਦਾ ਨਾਂ ਛਿੱਤਕੁਲ ਹੈ, ਪਰ ਆਪਣੇ ਪੰਜਾਬੀ ਲੋਕ ਇਹਨੂੰ ਚਿੱਤਕੁਲ ਕਹਿ ਦਿੰਦੇ ਆ। ਅਸਲ ਨਾਂ ਜਿਹੜਾ ਹੈਗਾ ਉਹ ਛਿੱਤਕੁਲ ਹੈ।
ਆ ਦੋਸਤੋ, ਅਸੀਂ Chitkul ਤੋਂ ਆ ਰਹੇ ਸੀਗੇ ਸਾਂਗਲਾ ਨੂੰ ਤੇ ਰਸਤੇ ਦੇ ਵਿੱਚ ਇੱਕ ਬਾਈ ਇੱਥੇ ਆਪਣੀਆਂ ਬੱਕਰੀਆਂ ਲੈ ਕੇ ਬੈਠਾ ਹੋਇਆ ਹੈ। ਬੱਕਰੀਆਂ ਦੇ ਇੱਜੜ ਦੇਖੋ ਪੱਥਰਾਂ ਦੇ ਵਿੱਚ ਕਿੰਨੇ ਸੋਹਣੇ ਲੱਗਦੇ ਆ, ਬੈਠੇ ਹੋਏ ਮੇਮਣੇ ਤੇ ਇਹਨਾਂ ਦੀਆਂ ਬੱਕਰੀਆਂ।
ਜਿਹੋ ਜਿਹਾ ਵਾਤਾਵਰਨ ਹੁੰਦਾ, ਕੁਦਰਤ ਤੁਹਾਨੂੰ ਆਪਣੇ ਆਪ ਉਸ ਤਰ੍ਹਾਂ ਦਾ ਬਣਾ ਦਿੰਦੀ ਹੈ। ਤੇ ਆਹ ਦੇਖੋ ਤੁਸੀਂ, ਆਹ ਬੱਕਰੀਆਂ ਨੇ ਤੇ ਇੱਥੇ ਸਪੀਤੀ ਦੇ ਵਿੱਚ ਠੰਡ ਬਹੁਤ ਪੈਂਦੀ ਹੈ, ਤਾਂ ਇਹਨਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਜੱਤ ਕਿੰਨੀ ਹੈ ਔਰ ਦਾੜ੍ਹੀ ਵੀ ਇਹਨਾਂ ਦੇ ਹੈਗੀ ਹੈ। ਇਹ ਬੱਕਰੀ ਤਰ੍ਹਾਂ ਦੀਆਂ ਬੱਕਰੀਆਂ।
ਦੋਸਤੋ, ਅਸੀਂ ਇਸ ਵੇਲੇ ਰਿਕੋਂਗਪੀਓ ਤੋਂ ਚੱਲੇ ਹੋਏ ਹੈਗੇ ਆ ਤੇ ਕਲਪਾ ਪਹੁੰਚਣ ਵਾਲੇ ਹੈਗੇ ਆ। ਪਾਂਗੀ ਵੈਲੀ ਵਿੱਚ ਹੁੰਦੇ ਹੋਏ ਤੇ ਪਾਂਗੀ ਪਿੰਡ ਵਿੱਚ ਦੀ ਹੁੰਦੇ ਹੋਏ ਅਸੀਂ ਹੁਣ ਇਸ ਵੇਲੇ ਕਲਪਾ ਦੇ ਵੱਲ ਵੱਧ ਰਹੇ ਹੈਗੇ ਆ। ਬੜਾ ਵਧੀਆ ਮੌਸਮ ਹੈ ਔਰ ਦੇਵਦਾਰਾਂ ਦੇ ਦਰਖਤਾਂ ਦੇ ਵਿੱਚ ਘਿਰਿਆ ਹੋਇਆ ਕਲਪਾ ਬਹੁਤ ਸੋਹਣਾ ਹੈਗਾ ਔਰ ਆਹ ਤੁਸੀਂ ਦੇਖ ਸਕਦੇ ਹੋ।
ਹਾਂ, ਤੇ ਇਸ ਤੋਂ ਬਾਅਦ ਫਿਰ ਤੁਸੀਂ ਦੇਖੋ ਸਾਰੇ ਨਜ਼ਾਰੇ, ਇੱਧਰਲੇ ਪਾਸੇ ਚੀੜ ਦੇ ਦਰਖਤ ਵੀ ਹੈਗੇ ਨੇ ਤੇ ਪੂਰਾ ਘਣਾ ਜੰਗਲ ਤੇ ਮੌਸਮ ਬੜਾ ਸੁਹਾਵਣਾ ਹੈਗਾ। ਤੇ ਪਰਲੇ ਪਾਸੇ ਉਹ ਬਰਫ਼ ਨਾਲ ਲੱਦੀਆਂ ਹੋਈਆਂ ਚੋਟੀਆਂ ਤੁਸੀਂ ਦੇਖ ਰਹੇ ਹੋਵੋਗੇ। ਤੇ ਇਸ ਤੋਂ ਬਾਅਦ ਸਾਡਾ ਅੱਜ ਦਾ ਜਿਹੜਾ ਟਾਰਗੇਟ ਆ, ਉਹ ਅਸੀਂ ਨਾਕੋ ਪਹੁੰਚਣਾ ਹੈ। ਤਾਂ ਮੇਬੀ ਅਸੀਂ ਜਿਹੜਾ ਰਾਤ ਹੋਣ ਤੋਂ ਪਹਿਲਾਂ ਪਹਿਲਾਂ ਜਿਹੜਾ ਅਸੀਂ ਅਗਲਾ ਪੜਾਅ ਵੱਲ ਵਧਦੇ ਜਾਵਾਂਗੇ ਤੇ ਨਾਕੋ ਪਹੁੰਚਾਂਗੇ। ਹਾਂਜੀ ਲਹਿਰੀ ਸਾਹਿਬ।
ਹਾਂਜੀ, ਤਾਂ ਦੋਸਤੋ, ਸਫ਼ਰ ਦੇ ਵਿੱਚ ਨਾ ਕਿਤੇ ਵੀ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਅਸੀਂ ਜਿਹੜਾ ਕਿ ਬੜੇ ਆਰਾਮ ਦੇ ਨਾਲ ਸਾਰਾ ਦੇਖਦੇ ਹਾਂ। ਅਸਲ ਦੇ ਵਿੱਚ ਜੇ ਜਲਦੀ ਜਾਂਦੇ ਤਾਂ ਬਾਜੀ ਹੱਥ ਲਾਉਣ ਵਾਲੇ ਵਾਲੀ ਗੱਲ ਹੋ ਜਾਂਦੀ ਹੈ। ਹੁਣ ਅਸੀਂ ਅਸਲ ਦੇ ਇਹ ਜਿਹੜਾ ਮੌਸਮ ਹੈ, ਮੌਸਮ ਨੂੰ ਮਾਣਨ ਵਾਲਾ ਮੌਸਮ ਹੈ। ਇਹ ਮੌਸਮ ਨੂੰ ਮਾਣ ਰਹੇ ਹਾਂ, ਇਸ ਰਾਈਡ ਨੂੰ ਮਾਣ ਰਹੇ ਹਾਂ ਅਤੇ ਬੜਾ ਆਨੰਦ ਆ ਰਿਹਾ।
ਬਾਕੀ ਆਸੇ ਪਾਸੇ ਕੋਈ ਚੀਜ਼ ਹੋਵੇ ਉਹ ਵੀ ਛੱਡੋ ਨਾ, ਜੇ ਥੋੜ੍ਹੀ ਦੂਰੀ ਤੇ ਹੀ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਅਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਕਿੰਨਾ ਸੋਹਣਾ ਏਰੀਆ ਹੈ ਸਾਹਮਣੇ ਦਿਖ ਰਿਹਾ ਤੁਹਾਨੂੰ। ਤਾਂ ਆਹ ਥੱਲੇ ਤੁਹਾਨੂੰ ਦਿਖ ਰਿਹਾ ਕਲਪਾ, ਆਪਾਂ ਪਹੁੰਚ ਚੁੱਕੇ ਹਾਂ। ਬਹੁਤ ਹੀ ਮਨਮੋਹਕ ਨਜ਼ਾਰਾ ਹੈਗਾ ਇਹਦਾ।
ਔਰ ਇਹ ਤਹਿਸੀਲ ਹੈ ਕਿੰਨੌਰ ਜ਼ਿਲ੍ਹੇ ਦੀ।
ਲਓ ਵੀ ਦੋਸਤੋ, ਇਹ ਕਲਪਾ ਦੀ ਜਿਹੜੀ ਹੈ ਮਾਰਕੀਟ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। ਦੁਕਾਨਾਂ ਤੇ ਹੋਮ ਸਟੇ ਵਗੈਰਾ ਜਿਹੜੇ ਨੇ ਇੱਥੇ, ਉੱਧਰ ਹੀ ਲਾ ਦਿਓ ਸਾਈਡ ਤੇ, ਤੋਂ ਆਪਾਂ ਇੱਥੇ ਲਾ ਦਿਓ ਸਾਈਡ, ਪੈਦਲ ਹੀ ਹੋ ਲੈਂਦੇ ਆਪਾਂ, ਹਨਾ। ਤਾਂ ਇੱਧਰ ਤੁਸੀਂ ਦੇਖ ਰਹੇ ਹੋ ਕਿ ਇੱਕ ਇੰਟਰਸੈਕਸ਼ਨ ਜਿਹਾ ਬਣ ਰਿਹਾ, ਇੱਧਰਲੇ ਪਾਸੇ ਵੀ ਰਾਹ, ਉੱਪਰਲੇ ਪਾਸੇ ਵੀ। ਇੱਥੋਂ ਅਸੀਂ ਹੇਠਾਂ ਤੋਂ ਆਵਾਂਗੇ ਤੇ ਇੱਕ ਰਾਹ ਜਿਹੜਾ ਇੱਧਰਲੇ ਪਾਸੇ ਵੱਲ ਨੂੰ ਜਾ ਰਿਹਾ ਹੈਗਾ। ਹਾਂਜੀ ਲਹਿਰੀ ਸਾਹਿਬ।
ਹਾਂ ਦੋਸਤੋ, ਸੋਹਣਾ ਪਿੰਡ ਹੈ ਜਾਂ ਕਹਿ ਸਕਦੇ ਹਾਂ ਕਹਿ ਸਕਦੇ ਸੋਹਣਾ ਕਸਬਾ ਹੈਗਾ ਇਹ। ਤੁਹਾਨੂੰ ਘੁਮਾਉਣੇ ਆ।
ਇੱਕ ਰਾਈਡਰ ਸਾਥੀ ਜਿਹੜੇ ਨੇ ਇਹ ਵੀ ਚੱਲੇ ਨੇ।
ਕੇਰਲਾ ਕੇਰਲਾ ਤੋਂ ਆਏ ਹੋਏ ਆ। ਬਰਾਬਰ ਸਟੇਟ।
ਇਹਦਾ ਨਟ ਲਾ ਦਈਏ ਚਾਬੀ ਵਾਲਾ ਕਿਹੜਾ
ਹਾਂ, ਉਹੀ ਜਿਸ ਤਰ੍ਹਾਂ ਪਹਾੜੀ ਪਿੰਡਾਂ ਦੀਆਂ ਭੀੜੀਆਂ ਭੀੜੀਆਂ ਗਲੀਆਂ ਹੁੰਦੀਆਂ, ਉਸੇ ਤਰ੍ਹਾਂ ਦੀਆਂ ਹੈਗੀਆਂ ਨੇ। ਆਹ ਫੂਡ ਕਾਰਨਰ ਬਣੇ ਹੋਏ ਆ। ਉਹ ਸਾਹਮਣੇ ਢਾਬਾ ਦੇਖੋ ਤੁਸੀਂ।
ਇੱਧਰ ਵੀ ਖਾਵਾਂਗੇ।
ਹਾਂ, ਹੈਲੋ ਸਰ, ਨਮਸਕਾਰ ਜੀ। मैगी मिलेगी क्या?
मिलेगा मिलेगा।
हैं?
मिलेगा।
बना दो दो प्लेट प्लीज़।
हाँ हाँ, चलो।
कहाँ पे?
यहाँ से उधर।
ਉਹ ਅੱਗੇ ਆ ਸਾਹਮਣੇ।
वो सामने?
हाँ हाँ, चलो।
ਹਾਂ, ਆ ਜਾਓ, ਮੈਂ ਉੱਥੇ ਗਿਆ ਸੀ।
कितना कितना? दो प्लेट।
हाँ, दो प्लेट बना दो।
यहाँ यहाँ।
कैलाश व्यू।
कैलाश ढाबा।
अच्छा, ये ढाबा है कल्पा का।
कैलाश ढाबा ये वाला
ਕੈਲਾਸ਼।
बहुत पुराना वो है मेरा।
अच्छा, कितने साल हो गए आंटी?
ये तो पैंतीस साल तो मेरे को चलाते ही हो गया।
अच्छा
हाँ, ये बना हुआ तो चालीस पचास साठ साल का।
एक चाकू दे देना, ये निकालना है।
अच्छा, पचास साल से।
चाकू, हाँ।
अच्छा।
अगर मैं करा ऑपरेशन। ਲੈ ਬੈਟਰੀ ਵੀ।
ਕਲਪਾ ਤੋਂ ਚੱਲ ਕੇ ਰਿਕੋਂਗਪੀਓ ਹੁੰਦੇ ਹੋਏ ਅਸੀਂ ਹੁਣ ਇੱਕ ਵਾਰ ਫਿਰ ਉਤਰ ਆਏ ਹਾਂ ਮੇਨ ਰੋਡ ਦੇ ਉੱਤੇ। ਇਹ ਹਾਈਵੇ ਹੈਗਾ ਜਿਹੜਾ ਕਿ ਸ਼ਿਮਲਾ ਤੋਂ ਕਹਿ ਲਈਏ ਜਾਂ ਨਾਰਕੰਡਾ ਤੋਂ ਕਾਜਾ ਵੱਲ ਨੂੰ ਜਾਂਦਾ ਹੈਗਾ। ਸਾਡੀ ਕੋਸ਼ਿਸ਼ ਹੈਗੀ ਹੈ ਕਿ ਅੱਜ ਅਸੀਂ ਨਾਈਟ ਸਟੇ ਨਾਕੋ ਕਰੀਏ ਤੇ ਜੇ ਕੋਈ ਦਿੱਕਤ ਆਈ ਤਾਂ ਰਾਹ ਦੇ ਵਿੱਚ ਜਿਹੜਾ ਇੱਕ ਸਟੇਸ਼ਨ ਆਉਂਦਾ ਹੈਗਾ ਪੂਹ, ਉੱਥੇ ਵੀ ਰਹਿਣ ਬਾਰੇ ਸੋਚਿਆ ਜਾ ਸਕਦਾ ਹੈਗਾ। ਤੇ ਇੱਕ ਸਾਰੇ ਸਾਥੀ ਜਿਹੜੇ ਲਾਹੌਲ ਸਪੀਤੀ ਦੇ ਟੂਰ ਦੇ ਉੱਤੇ ਹਨ ਜਾਂ ਇੱਥੇ ਆਉਣ ਬਾਰੇ ਸੋਚਦੇ ਨੇ, ਉਹਨਾਂ ਨੂੰ ਮੈਂ ਦੱਸ ਦੇਵਾਂ ਕਿ ਰਿਕੋਂਗਪੀਓ ਤੋਂ ਬਾਅਦ ਤੁਹਾਨੂੰ ਪੈਟਰੋਲ ਪੰਪ ਸਿਰਫ ਪੂਹ ਦੇ ਵਿੱਚ ਮਿਲਦਾ ਹੈਗਾ। ਇਸ ਤੋਂ ਬਾਅਦ ਤੁਹਾਨੂੰ ਅਗਰ ਪੈਟਰੋਲ ਦੀ ਲੋੜ ਪੈਂਦੀ ਹੈ ਤਾਂ ਕਾਜਾ ਤੋਂ ਹੀ ਪੈਟਰੋਲ ਪ੍ਰਾਪਤ ਕੀਤਾ ਜਾ ਸਕਦਾ ਹੈ। ਇਸ ਕਰਕੇ ਤੁਸੀਂ ਆਪਣਾ ਪੈਟਰੋਲ ਰਿਕੋਂਗਪੀਓ ਤੋਂ ਜਾਂ ਫਿਰ ਪੂਹ ਤੋਂ ਕੈਰੀ ਕਰ ਲਓ, ਨਹੀਂ ਤਾਂ ਫਿਰ ਰਸਤੇ ਦੇ ਵਿੱਚ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਬੋਲੋ। ਦੋਸਤੋ, ਆਪਾਂ ਪਿੱਛੋਂ ਚੱਲੇ ਸੀਗੇ ਕਲਪਾ ਤੇ ਰਿਕੋਂਗਪੀਓ ਹੁੰਦੇ ਹੋਏ, ਹੁਣ ਜਿਹੜੇ ਹੈਗੇ ਆ ਆਪਾਂ ਪੂਹ ਪਹੁੰਚ ਗਏ ਹਾਂ।
ਅੱਗੇ
ਤੇ ਆਪਾਂ ਪੂਹ ਪਹੁੰਚ ਗਏ ਹੈਗੇ ਆ ਤੇ ਉਹ ਸਾਹਮਣੇ ਸ਼ਹਿਰ ਦਿਖ ਰਿਹਾ ਤੁਹਾਨੂੰ ਪੂਹ। ਤੇ ਹਾਲਾਂਕਿ ਆਪਣਾ ਸੋਚਿਆ ਸੀ ਨਾਕੋ ਰੁਕਾਂਗੇ, ਪਰ ਹਨੇਰਾ ਹੋ ਗਿਆ।
ਪੰਪ ਹੈਗਾ,
ਫਿਰ ਆਪਾਂ ਹੁਣ ਜਿਹੜਾ ਹੈਗਾ ਇੱਥੇ ਅੱਜ ਦੀ ਯਾਤਰਾ ਸਮਾਪਤ ਕਰਾਂਗੇ। ਅੱਜ ਆਪਾਂ ਇੱਥੇ ਰੁਕਾਂਗੇ।
ਨਾਈਟ ਸਟੇ ਕਰਾਂਗੇ। ਤਾਂ ਤੁਸੀਂ ਪੰਪ ਵੀ ਦੇਖ ਰਹੇ ਹੋ ਇੰਡੀਅਨ ਆਇਲ ਦਾ, ਤੇ ਪਿੱਛੇ ਟੈਂਕਰ ਵੀ ਆ ਰਹੇ ਆ ਦੋ ਗੱਡੀਆਂ, ਤੇ ਮੇਰੇ ਖਿਆਲ 'ਚ ਇੱਕ ਗੱਡੀ ਕਾਜਾ ਵੀ ਪਹੁੰਚਦੀ ਹੈ ਡੇਲੀ।
ਬਿਲਕੁਲ ਬਿਲਕੁਲ। ਤੇ
ਬਹੁਤ ਵਧੀਆ ਐਨਵਾਇਰਮੈਂਟ ਹੈ ਜੀ ਇੱਥੇ ਵੀ, ਤੇ ਲਾਈਟਾਂ ਜਗਮਗਾ ਰਹੀਆਂ ਨੇ ਉੱਪਰ ਘਰਾਂ ਦੀਆਂ, ਤੇ
ਔਰ ਇੱਥੇ ਜਿਹੜਾ ਹੈਗਾ ਜਿਵੇਂ ਜਿਵੇਂ ਅੱਗੇ ਵੱਧਦੇ ਜਾਂਦੇ ਹਾਂ, ਬਨਸਪਤੀ ਬਦਲਦੀ ਜਾਂਦੀ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਪਹਾੜ ਜਿਹੜੇ ਹੈਗੇ ਨੇ ਉਹ ਖੁਸ਼ਕ ਹੋਣੇ ਸ਼ੁਰੂ ਹੋ ਗਏ ਆ।
ਰੁੱਖ ਘਟਦੇ ਜਾਂਦੇ ਆ।
ਤਾਂ ਇਹ ਸਾਰੇ ਅੱਗੇ ਪਹਾੜ ਹੈ ਤੁਸੀਂ ਦੇਖ ਰਹੇ ਹੋ, ਤੇ ਦਰੱਖਤ ਜਿਹੜੇ ਹੈਗੇ ਨੇ ਉਹ ਘਟਦੇ ਜਾਂਦੇ ਆ ਪਿੱਛੇ ਪਿੱਛੇ। ਤੇ ਹੁਣ ਆਹ ਛੋਟੀਆਂ ਮੋਟੀਆਂ ਝਾੜੀਆਂ ਜਿਹੀਆਂ ਹੈਗੀਆਂ ਨੇ ਜਾਂ ਘਾਹ ਫੂਸ ਹੈ, ਅੱਗੇ ਜਾ ਕੇ ਇਹ ਵੀ ਖਤਮ ਹੋ ਜਾਣਾ ਹੈਗਾ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਪੂਹ ਸ਼ਹਿਰ ਨੂੰ।
ਤੇ ਕਿਤੇ ਠੰਡ ਚੜ ਜੇ ਹੈ, ਉਹ ਮੈਨੂੰ ਤਾਂ ਲੱਗ ਰਹੀ ਹੈ।
ਮੈਨੂੰ ਨਹੀਂ ਲੱਗ ਰਹੀ ਠੰਡ, ਮੈਨੂੰ ਨਹੀਂ ਲੱਗ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਰੁਕਣਾ ਤਾਂ ਪੂਹ ਸੀਗਾ ਤੇ ਪਰ ਪੂਹ ਲੱਭਿਆ ਹੀ ਨਹੀਂ ਅਸਲ 'ਚ ਰੋਡ ਤੋਂ। ਤੇ ਜਦੋਂ ਅਸੀਂ ਪੂਹ ਤੋਂ ਤਿੰਨ ਕਿਲੋਮੀਟਰ ਅੱਗੇ ਆ ਗਏ ਤਾਂ ਪਤਾ ਚੱਲਿਆ ਕਿ ਖੂਹ ਪਿੱਛੇ ਹੈਗਾ।
ਇਹਦਾ ਲੇਕਿਨ ਪਤਾ ਨਹੀਂ ਆ ਗਿਆ मैं वही बोल रहा था।
ਤੇ ਹੁਣ ਅਸੀਂ ਪਹੁੰਚ ਗਏ ਹਾਂ ਨਾਕੋ। ਇੱਥੇ ਹੈਗੀ ਹੈ ਵੈਲੀ ਵਿਊ ਹੋਮ ਸਟੇ ਹੈਗਾ ਨਾਕੋ ਦੇ ਵਿੱਚ। ਅਸੀਂ ਇੱਥੇ ਰੁਕੇ ਹੋਏ ਹੈਗੇ ਆ ਤੇ ਸੁਬਾਹ ਤੁਹਾਨੂੰ ਦਿਖਾਵਾਂਗੇ ਇੱਥੋਂ ਦਾ ਵਿਊ।
लद्दाख में इतना
ਤੇ ਕਿਉਂਕਿ ਹੁਣ ਰਾਤ ਹੋ ਗਈ ਹੈ ਤੇ ਖਾਣਾ ਖੁਣਾ ਖਾਈਏ ਤੇ ਸੋਈਏ।
भी लग जाता है। वैसे जैसे रोड साइड में आप जा रहे हो।